ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ। ਸ਼ਲੋਕ ਸ਼ੇਖ ਫਰੀਦ ਜੀ ਕੇ 1377 ਅੰਗ ਤੇ ਭਗਤ ਫਰੀਦ ਜੀ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਸ਼ੇਖ ਫਰੀਦ ਕੇ। ਇੱਕ ਓਮਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਤਨ ਬਰੀ। ਕਹਿੰਦੇ ਜਿਸ ਦਿਨ ਇਹ ਤਨ ਦਾ ਵਿਆਹ ਹੋਇਆ ਸੀ, ਇਹ ਜੀਵ ਦਾ, ਇਹ ਦੇਹ ਦਾ ਵਿਆਹ ਹੋਇਆ, ਇਹ ਜੀਵ ਪ੍ਰਾਣੀ ਇਹ ਸੰਸਾਰ ਦੇ ਵਿੱਚ ਆਇਆ। ਸਾਹੇ ਲਏ ਲਿਖਾਏ, ਕਹਿੰਦੇ ਇਹਦਾ ਸਾਹਾ ਲਿਖਿਆ ਗਿਆ। ਕਿਹੜਾ? ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇ। ਜਦੋਂ ਇਸ ਦੀ ਮੌਤ ਹੋਣੀ ਹੈ, ਵਿਆਹ ਦੇ ਵਕਤ ਹੀ ਲਿਖੀ ਗਈ। ਜਦੋਂ ਇਹ ਦੁਨੀਆ ਵਿੱਚ ਆਇਆ ਉਸੇ ਵਕਤ ਮੌਤ ਲਿਖੀ ਹੈ। ਮਲਕ ਜੇ ਕੰਨੀ ਸੁਣੀਦਾ, ਮਲਕ ਜਿਹੜੇ ਮਲਕ ਨੂੰ ਕੰਨਾਂ ਨਾਲ ਸੁਣਿਆ, ਰੱਬ ਨੂੰ ਸੁਣਿਆ, ਦੇਖਿਆ ਨਹੀਂ ਸੀ ਕਦੇ। ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਕਹਿੰਦੇ ਫਿਰ ਦਰਗਾਹ ਦੇ ਚ ਗਿਆ, ਹਿਸਾਬ ਕਿਤਾਬ ਹੋਇਆ, ਸੁਣਿਆ ਸੀ ਪਹਿਲਾਂ ਦਰਗਾਹ ਵਾਸਤੇ, ਦਰਗਾਹ ਦੇਖੀ ਨਹੀਂ ਸੀ। ਜਿੰਦ ਨਮਾਣੀ ਕੱਢੀ ਐ। ਕਹਿੰਦੇ ਜਿਹੜੀ ਜਿੰਦ ਸੀ ਨਾ ਇਹਦੇ ਚ, ਦੇਹ ਦੇ ਚ ਜਿੰਦ ਸੀ ਜਿਹੜੀ, ਉਹਨੂੰ ਕੱਢ ਲਿਆ। ਜਿੰਦ ਨਮਾਣੀ ਕੱਢੀ ਐ ਹੱਡਾਂ ਕੂ ਕੜਕਾਏ। ਕਹਿੰਦੇ ਜਦੋਂ ਜਿੰਦ ਨੂੰ ਕੱਢਿਆ ਨਾ ਇਹਦੇ ਚੋਂ, ਜਿਹੜੇ ਹੱਡ ਸੀ ਫਿਰ ਖੜਕਦੇ ਆ। ਸਤਿ ਸਿੰਘ ਜਿੰਦ ਜਾਨ ਨੂੰ ਕਹਿੰਦੇ ਆ। ਜਦੋਂ ਜਾਨ ਕੱਢੀ ਹੈ ਨਾ ਫਿਰ ਇਹ ਹੱਡ ਖੜਕਦੇ ਆ। ਇਹਦੇ ਵਿੱਚੋਂ ਕੱਢਣੀ ਆ, ਖੜਕਾ ਕੇ ਕੱਢਣੀ ਆ।
ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਖੜਕਾਏ, ਸਾਹੇ ਲਿਖੇ ਨਾ ਚਾਲਣੀ। ਕਹਿੰਦੇ ਜਿਹੜਾ ਸਾਹਾ ਲਿਖਿਆ ਹੈ ਨਾ, ਜਿਹੜੀ ਮੌਤ ਲਿਖੀ ਹੈ, ਇਹ ਮਿਟੀ ਨਹੀਂ ਜਾ ਸਕਦੀ। ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੂ ਸਮਝਾਏ। ਕਹਿੰਦੇ ਜਿੰਦੂ ਨੂੰ ਸਮਝਾ ਲੈ ਕਿ ਤੈਨੂੰ ਕੱਢ ਕੇ, ਤੈਨੂੰ ਵਿਆਹ ਕੇ ਲੈ ਜਾਣਾ ਹੈ। ਜਿੰਦੂ ਕੂ ਸਮਝਾਏ। ਜਿੰਦ ਵਹੁਟੀ, ਕਿਹੜੀ ਜਿੰਦ ਆ? ਕਹਿੰਦੇ ਵਹੁਟੀ ਆ। ਇਹ ਜਿਹੜੀ ਜਾਨ ਹੈ ਨੇ ਵਹੁਟੀ ਆ। ਜਿੰਦ ਵਹੁਟੀ ਮਰਨ ਵਰ ਲੈ ਜਾਸੀ। ਕਹਿੰਦੇ ਮੌਤ ਨੇ ਇਹਨੂੰ ਵਿਆਹ ਕੇ ਲੈ ਕੇ ਜਾਣਾ। ਇਹ ਜਿੰਦ ਨੂੰ, ਜਾਨ ਨੂੰ ਮੌਤ ਨੇ ਵਿਆਹ ਕੇ ਲੈ ਕੇ ਜਾਣਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ। ਕਹਿੰਦੇ ਮੌਤ ਨੇ ਇਹਨੂੰ ਵਿਆਹ ਕੇ ਲੈ ਕੇ ਜਾਣਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਾਇਣ। ਕਹਿੰਦੇ ਇਹ ਪ੍ਰਾਣਾਂ ਨੂੰ ਲੈ ਕੇ ਜਾਣਾ। ਜਿਹੜੇ ਪ੍ਰਾਣ ਆ ਨਾ, ਜਿਹੜੇ ਸਵਾਸ ਆ, ਇਹ ਚਲੇ ਜਾਣੇ ਆ। ਆਪਣ ਹੱਥੀਂ ਝੋਲ ਕੈ, ਕੈ ਗਲ ਲੱਗੇ ਧਾਏ। ਤੇ ਕਿਹਦੇ ਗਲ ਲੱਗ ਕੇ ਰੋਣਾ ਫਿਰ? ਬਾਹਲੋਂ ਨਿੱਕੀ ਪੁਰਸ ਲਾਤ, ਕੰਨੀ ਨਾ ਸੁਣੀ ਆਏ। ਕਹਿੰਦੇ ਹੁਣ ਜਦੋਂ ਜਾਨ ਨਿਕਲਦੀ ਆ, ਕੁਛ ਸੁਣਦਾ ਨਹੀਂ। ਕੰਨੀ ਨਾ ਸੁਣੀ ਆਏ, ਫਰੀਦਾ ਕੀੜੀ ਪਵੰਦੀ ਆ, ਖੜਾ ਨਾ ਆਪ ਮੁਹਾਰੇ। ਕਹਿੰਦੇ ਆਪ ਮੁਹਾਰੇ ਹੁਣ ਖੜਾ ਨਹੀਂ ਹੋ ਸਕਦਾ, ਨਾ ਕੰਨਾਂ ਤੋਂ ਸੁਣਦਾ। ਉਸ ਵਕਤ ਫਿਰ ਇਹ ਮੌਤ ਆਉਂਦੀ ਆ ਵਿਆਹੁਣੇ ਵਾਸਤੇ। ਫਰੀਦਾ ਦਰ ਦਰਵੇਸੀ ਗਾਖੜੀ, ਚੱਲਾਂ ਦੁਨੀਆ ਪੱਤ। ਕਹਿੰਦੇ ਤਾਂ ਇਹ ਦੁਨੀਆ ਵਿੱਚ ਮਸਤ ਸੀ, ਹੁਣ ਉਸ ਦਰ ਤੇ ਜਾਣਾ ਜਿੱਥੇ ਇਹ ਦੁਨੀਆ ਦਾ ਹਿਸਾਬ ਕਿਤਾਬ ਹੋਣਾ ਹੈ। ਕੀ ਕੀਤਾ ਆ ਕੇ ਦੁਨੀਆ 'ਚ?
ਬੰਨ੍ਹ ਉਠਾਲੀ ਪੋਟਲੀ, ਕਹਿੰਦੇ ਬੰਨ੍ਹ ਕੇ ਫਿਰ ਪੋਟਲੀ ਇਹ ਚੱਕ ਲਈ ਹੁਣ। ਕਿੱਥੇ ਬੰਝਾਂ ਘੱਤ, ਕਹਿੰਦੇ ਕਿੱਥੇ ਰੱਖਾਂ ਇਹਨੂੰ ਹੁਣ। ਮੁਸਲਮਾਨ ਨੇ ਪੋਟਲੀ ਨੂੰ ਬੰਨ੍ਹ ਕੇ ਦੇਹ ਨੂੰ ਫਿਰ ਇਹ ਧਰਤੀ 'ਚ ਦੱਬ ਦਿੰਦੇ ਆ। ਕਹਿੰਦੇ ਪੋਟਲੀ ਬੰਨ੍ਹ ਲਈ ਫਿਰ ਇਹਦੀ। ਕੁਛ ਨਾ ਬੁੱਝੈ, ਕੁਛ ਨਾ ਸੁੱਝੈ। ਕਹਿੰਦੇ ਨਾ ਹੁਣ ਕੁਛ ਬੁੱਝਦਾ, ਨਾ ਕੁਛ ਸੁੱਝਦਾ। ਕੁਛ ਨਾ ਬੁੱਝੈ, ਕੁਛ ਨਾ ਸੁੱਝੈ, ਦੁਨੀਆ ਗੁੱਝੀ ਭਾਈ। ਕਹਿੰਦੇ ਦੁਨੀਆ ਬੜੀ ਗੁੱਝੀ ਹੈ। ਸਾਈਂ ਮੇਰੇ ਚੰਗਾ ਕੀਤਾ। ਕਹਿੰਦਾ ਮੇਰੇ ਸਾਈਂ ਨੇ, ਮੇਰੇ ਮਾਲਕ ਨੇ, ਰੱਬ ਨੇ ਚੰਗਾ ਕੀਤਾ। ਸਾਈਂ ਮੇਰੇ ਚੰਗਾ ਕੀਤਾ, ਨਹੀਂ ਤਾਂ ਹਮ ਵੀ ਦੰਜਾਂ ਆਹੇ। ਇਹ ਤਾਂ ਕਹਿੰਦਾ ਮੇਰੇ ਸਾਈਂ ਨੇ ਤਾਂ, ਮੇਰੇ ਮਾਲਕ ਨੇ ਤਾਂ ਮੇਰੀ ਸੁਣ ਲਈ, ਨਹੀਂ ਤਾਂ ਮੇਰਾ ਵੀ ਇਹੀ ਹਾਲ ਹੋਣਾ ਸੀ, ਨਹੀਂ ਤਾਂ ਮੇਰੀ ਵੀ ਪੋਟਲੀ ਬੰਨ੍ਹ ਕੇ ਧਰਤੀ 'ਚ ਦੱਬ ਦੇਣੀ ਸੀ। ਫਰੀਦਾ, ਜੇ ਜਾਣਾ ਦਿਲ ਥੋੜੜੇ, ਜਾਣਦਾ ਦਿਲ ਥੋੜ੍ਹੇ ਆ ਤੇਰੇ ਦਿਨ, ਕਹਿੰਦਾ ਉਹਦੇ ਥੋੜ੍ਹੇ ਆ। ਸੰਭਲ ਬੁੱਕ ਭਰੀਂ, ਕਹਿੰਦਾ ਸੰਭਲ ਸੰਭਲ ਕੇ ਇਹਨਾਂ ਨੂੰ, ਸੰਭਲ ਸੰਭਲ ਕੇ ਬੁੱਕ ਭਰੀਂ, ਇਹਨਾਂ ਸੰਭਲ ਬਣ ਕੇ। ਜੇ ਜਾਣਾ ਸਹੁ ਨੱਢੜਾ, ਤੇਰਾ ਸਹੁ ਆ ਨਾ ਜਿਹੜਾ ਨੱਢੜਾ, ਤੇਰਾ ਖਸਮ ਹੈ ਜਿਹੜਾ, ਤਾਂ ਥੋੜ੍ਹਾ ਮਾਣ ਕਰੀਂ। ਕਹਿੰਦੇ ਜਿੰਦੇ ਤੂੰ ਆਪਣੇ ਪਰ ਮਾਣ ਨਾ ਕਰ, ਤੇਰੇ ਦਿਨ ਵੀ ਥੋੜ੍ਹੇ ਐ, ਤੂੰ ਆਪਣੀ ਦੇਹ ਤੇ ਮਾਣ ਵੀ ਬੜਾ ਕਰਦਾ, ਬੜੇ ਆਪਣੇ ਸੁਹੱਪਣ ਤੇ ਬੜਾ ਮਾਣ ਕਰਦਾ। ਜੇ ਜਾਣਾ ਸਹੁ ਨੱਢੜਾ ਤਾਂ ਥੋੜ੍ਹਾ ਮਾਣ ਕਰੀਂ। ਜੇ ਜਾਣਾ ਲੜ ਛਿੰਝਣਾ, ਕਹਿੰਦੇ ਲੜ ਨੇ ਨਾ ਛਿੱਜ ਜਾਣਾ, ਛਿੱਜ ਜਾਂਦਾ ਕੱਪੜਾ, ਫਿਰ ਫਟ ਜਾਂਦਾ। ਜੇ ਜਾਣਾ ਲੜ ਛਿੰਝੜਾ, ਪੀਡੀ ਪਾਏ ਗੰਢ। ਕਹਿੰਦਾ ਗੰਢ ਪਾ ਲੈ ਇਹਨੂੰ। ਜਦੋਂ ਕੋਈ ਨਾ ਕੱਪੜਾ ਫਟਣੇ ਵਾਲਾ ਹੁੰਦਾ ਨਾ, ਉਹਨੂੰ ਗੰਢ ਪਾ ਦਿੰਦੇ ਆ, ਫਿਰ ਉਹ ਅੱਗੇ ਫਟਣ ਤੋਂ ਹਟ ਜਾਂਦਾ।
ਤੈ ਜੇਵਡ ਮੈਂ ਨਾ ਕੋ, ਸਭ ਜਗ ਡਿਠਾ ਹੰਢ। ਕਹਿੰਦੇ ਤੇਰੇ ਵਰਗਾ ਕੋਈ ਨਹੀਂ, ਸਾਰਾ ਜੱਗ ਮੈਂ ਹੰਢਾ ਕੇ ਵਰਤ ਕੇ ਦੇਖ ਲਿਆ। ਫਰੀਦਾ ਜੇ ਤੂੰ ਅਕਲ ਲਤੀਫ, ਕਹਿੰਦਾ ਜੇ ਤੈਨੂੰ ਬਹੁਤ ਅਕਲ ਹੈ ਨਾ, ਬਹੁਤ ਤੇ ਕਾਲੇ ਲਿਖ ਨਾ ਲੇਖ, ਕਹਿੰਦੇ ਕਾਲੇ ਮਾੜੇ ਕਰਮ ਨਾ ਕਰ। ਜੇ ਤੈਨੂੰ ਅਕਲ ਆ ਗਈ ਨਾ, ਮਾੜੇ ਕਰਮ ਨਾ ਕਰ। ਕਾਲੇ ਲਿਖ ਨਾ ਲੇਖ, ਕਾਲੇ ਮਾੜੇ ਕਰਮ ਨਾ ਕਹਿੰਦੇ ਤੂੰ ਕਰ। ਆਪਨੜੇ ਗਰੀਬਾਨ ਮੈਂ, ਕਹਿੰਦੇ ਆਪਣੇ ਰੱਬ ਦੇ ਕੋਲ ਪਹੁੰਚ ਜਾਏਗਾ। ਸਿਰ ਨੀਵਾਂ, ਕਹਿੰਦੇ ਨੀਵਾਂ ਕਰ ਲਾ, ਨੀਵਾਂ ਹੋ ਜਾ। ਸਿਰ ਨੀਵਾਂ ਕਰ ਦੇਖ, ਕਹਿੰਦੇ ਸਿਰ ਨੀਵਾਂ ਕਰਕੇ ਦੇਖ ਲੈ, ਨੀਵਾਂ ਹੋ ਕੇ ਦੇਖ ਲੈ, ਤੈਨੂੰ ਰੱਬ ਦੇ ਦਰਸ਼ਨ ਹੋ ਜਾਣਗੇ। ਨਾਨਕ ਨੀਵਾਂ ਜੋ ਚੱਲੇ, ਨਾ ਲੱਗੇ ਤੱਤੀ ਵਾਉ। ਬਾਣੀ ਹੰਕਾਰ ਨੂੰ ਤੋੜਦੀ ਹੈ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾਂ ਨਾ ਮਾਰੇ ਘੁੰਮ। ਜਿਹੜੇ ਤੈਨੂੰ ਮਾੜਾ ਵੀ ਕਰਦੇ ਆ, ਤੂੰ ਉਹਨਾਂ ਦਾ ਮਾੜਾ ਨਾ ਕਰ। ਫਰੀਦਾ ਜੈ ਤੈ ਮਾਰਨ ਮੁੱਕੀਆਂ, ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ। ਕਹਿੰਦੇ ਆਪਣੇ ਘਰ 'ਚ ਚਲੇ ਜਾਏਗਾ, ਸੱਚਖੰਡ 'ਚ ਚਲੇ ਜਾਏਗਾ। ਪੈਰ ਤਿਨਾਂ ਦੇ ਚੁੰਮ। ਫਰੀਦਾ ਜਾਂ ਤੋ ਖੱਟਣ ਬੇਲ, ਕਹਿੰਦੇ ਜਦੋਂ ਖੱਟਣ ਦਾ ਵਕਤ ਸੀ, ਜਦੋਂ ਨਾਮ ਜਪਣ ਦਾ ਵਕਤ ਸੀ। ਫਰੀਦਾ ਜਾਂ ਤੋ ਖੱਟਣ ਬੇਲ, ਤਾਂ ਤੂੰ ਰਤਾ ਦੁਨੀ ਸਿਉ। ਕਹਿੰਦੇ ਫਿਰ ਤੂੰ ਦੁਨੀਆ ਨਾਲ ਰੰਗਿਆ ਗਿਆ, ਦੁਨੀਆ ਦਾ ਰੰਗ ਚੜ੍ਹ ਗਿਆ ਤੈਨੂੰ, ਦੁਨੀਆ 'ਚ ਮਸਤ ਹੋ ਗਿਆ। ਜਦੋਂ ਨਾਮ ਜਪਣ ਦਾ ਵਕਤ ਸੀ, ਫਰੀਦਾ ਜੋ ਤੋ ਖੱਟਣ ਬੇਲ, ਤਾਂ ਤੂੰ ਰਤਾ ਦੁਨੀ ਸਿਉ। ਮਰਗ ਸੁਬਾਹੀ ਨਹੀਂ, ਜਾਂ ਭਰਿਆ ਤਾਂ ਲੱਦਿਆ। ਕਹਿੰਦੇ ਭਰ ਗਿਆ ਫਿਰ ਪਾਪਾਂ ਦੇ ਨਾਲ, ਲੱਦ ਲਿਆ ਗੱਡਾ ਫਿਰ ਪਾਪਾਂ ਦਾ।
ਦੇਖ ਫਰੀਦਾ ਜੋ ਥੀਆ, ਕਹਿੰਦਾ ਫਰੀਦਾ ਹੁਣ ਦੇਖ ਲੈ ਤੈਨੂੰ ਜੋ ਲੱਭਿਆ ਇਸ ਦੁਨੀਆ ਵਿੱਚ, ਉਹ ਵਕਤ ਤਾਂ ਤੈਂ ਗਵਾ ਲਿਆ। ਦੇਖ ਫਰੀਦਾ ਜੋ ਥੀਆ, ਕਹਿੰਦਾ ਹੁਣ ਤੈਨੂੰ ਜੋ ਥਵਾਇਆ, ਜੋ ਤੈਨੂੰ ਹੁਣ ਮਿਲਿਆ ਇਸ ਦੁਨੀਆ ਦੇ ਵਿੱਚੋਂ, ਕੀ ਮਿਲਿਆ ਤੈਨੂੰ ਦੁਨੀਆ ਵਿੱਚੋਂ? ਦੇਖ ਫਰੀਦਾ ਜੋ ਥੀਆ, ਦਾੜ੍ਹੀ ਹੋਈ ਭੂਰ। ਆਹ ਤੈਨੂੰ ਮਿਲਿਆ, ਤੇਰੀ ਦਾੜ੍ਹੀ ਹੁਣ ਭੂਰੀ ਹੋ ਗਈ, ਚਿੱਟੀ ਹੋ ਗਈ। ਇਹ ਪ੍ਰਾਪਤੀ ਹੋਈ ਹੈ ਤੈਨੂੰ ਦੁਨੀਆ ਵਿੱਚੋਂ। ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ। ਕਹਿੰਦੇ ਅੱਗਾ ਵਕਤ ਤੇਰੇ ਹੁਣ ਮੌਤ ਨੇੜੇ ਆ ਗਈ। ਅੱਗੋਂ ਨੇੜਾ ਆਇਆ, ਪਿੱਛਾ ਰਿਹਾ ਦੂਰ। ਜਿਹੜਾ ਪਿਛਲਾ ਜਨਮ ਸੀ ਉਹ ਦੂਰ ਚਲੇ ਗਿਆ, ਬਚਪਨ ਚਲੇ ਗਿਆ, ਜਵਾਨੀ ਚਲੇ ਗਈ, ਬੁਢਾਪਾ ਆ ਗਿਆ। ਪਿਛਲਾ ਤਾਂ ਦੂਰ ਚਲਿਆ ਗਿਆ, ਮੌਤ ਨੇੜੇ ਆ ਗਈ। ਅੱਗੋਂ ਨੇੜਾ ਆਇਆ, ਪਿੱਛਾ ਰਿਹਾ ਦੂਰ। ਦੇਖ ਫਰੀਦਾ ਜੇ ਥੀਆ, ਪਹਿਲਾਂ ਤਾਂ ਹੁਣ ਦਾੜ੍ਹੀ ਚਿੱਟੀ ਹੋ ਗਈ, ਇੱਥੇ ਆ ਗਿਆ, ਮੌਤ ਨੇੜੇ ਆ ਗਈ। ਹੋਰ ਕੀ ਥਿਆਇਆ ਤੈਨੂੰ ਦੁਨੀਆ ਵਿੱਚੋਂ, ਕੀ ਲੱਭਿਆ? ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਬਿਸ। ਜਿਹੜੀ ਸ਼ੱਕਰ ਸੀ ਤੇਰੇ ਵਾਸਤੇ ਹੁਣ ਜ਼ਹਿਰ ਬਣ ਗਈ। ਹੁਣ ਨਹੀਂ ਖਾ ਸਕਦਾ ਕੀ ਸ਼ੱਕਰ, ਜ਼ਹਿਰ ਹੈ। ਇਹ ਤੈਨੂੰ ਲੱਭਿਆ ਕਿ ਸ਼ੱਕਰ ਵੀ ਤੇਰੇ ਵਾਸਤੇ ਹੁਣ ਜ਼ਹਿਰ ਬਣ ਗਈ ਹੈ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਬਿਸ, ਸਾਈਂ ਬਾਝੋਂ ਆਪਣੇ। ਕਹਿੰਦੇ ਆਪਣੇ ਸਾਈਂ ਤੋਂ ਬਿਨਾਂ, ਆਪਣੇ ਰੱਬ ਤੋਂ ਬਿਨਾਂ, ਬੇਦਨ ਕਹੀਏ ਕਿਸ। ਕਹਿੰਦੇ ਹੁਣ ਦੁੱਖ ਕਿਹਨੂੰ ਸੁਣਾਈਏ? ਬੇਦਨ, ਜਦੋਂ ਵੇਦ ਦੇ ਸਰੀਰ ਦੇ ਵਿੱਚ ਬੜੀਆਂ ਦਰਦਾਂ ਹੈ, ਬੜਾ ਕੁਛ ਹੋਣਾ, ਦੱਸਣੇ ਕਿਹਨੂੰ ਹੁਣ?
ਘਰ ਵਾਲੇ ਤਾਂ ਸੁਣਦੇ ਨਹੀਂ ਹੁਣ। ਲੂਝ ਰਿਹਾ ਹੈ। ਹੁਣ ਤਾਂ ਮੰਜਾ ਵੀ ਡੰਗਰਾਂ ਵਾਲੇ ਕੋਠੇ 'ਚ ਪਹੁੰਚ ਚੁੱਕਿਆ ਹੈ। ਜਿਹੜਾ ਘਰ ਦਾ ਕੋਠੀਆਂ ਦਾ ਮਾਲਕ ਸੀ ਨਾ, ਬੜੇ ਬੈੱਡਾਂ ਤੇ ਵਧੀਆ ਤੇ ਪੈਂਦਾ ਸੀ, ਹੁਣ ਡੰਗਰਾਂ ਵਾਲੇ ਕੋਠੇ 'ਚ ਸਿੱਟਤਾ ਚੱਕ ਕੇ ਬਾਪੂ ਨੂੰ। ਹੁਣ ਕਿਹਨੂੰ ਦੁੱਖ ਦੱਸੇ ਉੱਥੇ? ਉੱਥੇ ਕੋਈ ਦੁੱਖ ਸੁਣਨੇ ਵਾਲਾ ਹੈ? ਜੇ ਕੋਈ ਖਬਰ ਨੂੰ ਵੀ ਆਉਂਦਾ ਹੈ ਨਾ, ਬਾਪੂ ਕੋਲ ਨਹੀਂ ਪਹੁੰਚਦਾ, ਘਰ ਵਾਲੇ ਟੱਬਰ ਕੋਲ ਹੀ ਬੈਠ ਕੇ ਚਲਿਆ ਜਾਂਦਾ। ਉਹਦੇ ਪੁੱਛਦੇ ਕਿ ਕਿਆ ਹਾਲ ਹੈ ਹੁਣ ਬਾਪੂ ਦਾ? ਬਾਪੂ ਦਾ ਭੈਣੇ ਕੀ ਹਾਲ ਹੁਣ, ਬਾਪੂ ਤਾਂ ਨਾ ਮਰਦਾ ਨਾ ਮੰਜਾ ਛੱਡਦਾ, ਅਸੀਂ ਤਾਂ ਤੰਗ ਹੋ ਗਏ ਹੁਣ। ਕਹਿੰਦੇ ਕੋਈ ਉਪਰਾਲਾ ਕਰੋ ਹੁਣ, ਇਹਦੀ ਮੌਤ ਹੋ ਜਵੇ, ਕੋਈ ਉਪਰਾਲਾ ਕਰੋ। ਫਿਰ ਸਲਾਹ ਦਿੰਦੇ ਆ ਮੇਰੇ ਵਰਗੇ ਪਤਵੰਤੇ ਕਿ ਇਹਨੂੰ ਹੁਣ ਸੁਖਮਨੀ ਸਾਹਿਬ ਦਾ ਪਾਠ ਸੁਣਾ ਦਿਓ। ਉਹਨੂੰ ਸੁਣਦਾ ਵਿਚਾਰੇ ਨੂੰ ਹੁਣ, ਉਹਨੂੰ ਤਾਂ ਕੋਈ ਸੋਝੀ ਨਹੀਂ ਹੈਗੀ, ਨਾ ਉਹਨੂੰ ਦਿਖਦਾ, ਪਾਠ ਕਿਹਨੂੰ ਸੁਣਾਉਣਾ ਹੁਣ? ਜਦੋਂ ਉਮਰ ਸੀ ਪਾਠ ਸੁਣਨ ਦੀ, ਜਦ ਸੁਣਿਆ ਨਹੀਂ, ਦੁਨੀਆ 'ਚ ਰੰਗੇਲੀਆਂ ਮਾਰੀ ਗਿਆ, ਰੰਗ ਰਲੀਆਂ ਮਾਰਦਾ ਫਿਰੀ ਗਿਆ ਦੁਨੀਆ 'ਚ। ਸਾਈਂ ਬਾਝੋਂ ਆਪਣੇ ਬੇਦਨ ਕਹੀਏ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ, ਕਹਿੰਦੇ ਅੱਖਾਂ ਦੇਖ ਦੇਖ ਕੇ ਪਤੀਣੀਆਂ ਹੋ ਗਈਆਂ, ਹੁਣ ਦਿਖਣਾ ਬੰਦ ਹੋ ਗਿਆ। ਸੁਣ ਸੁਣ ਰੀਨੇ ਕੰਨ, ਕਹਿੰਦੇ ਸੁਣ ਸੁਣ ਕੇ ਕੰਨ ਵੀ ਬੋਲੇ ਹੋ ਗਏ। ਨਾ ਅੱਖਾਂ ਤੋਂ ਦਿਖਦਾ ਨਾ ਕੰਨਾਂ ਤੋਂ ਸੁਣਦਾ। ਆਪਾਂ ਫਿਰ ਪਾਠ ਕਿਹਨੂੰ ਸੁਣਾਉਣਾ ਹੁਣ? ਹੁਣ ਤਾਂ ਸੁਣਦਾ ਹੀ ਨਹੀਂ, ਅੱਖਾਂ ਤੋਂ ਕਰ ਨਹੀਂ ਸਕਦਾ, ਅੱਖਾਂ ਤੋਂ ਦਿਖਦਾ ਨਹੀਂ ਹੁਣ, ਨਾ ਹੁਣ ਪਾਠ ਕਰ ਸਕਦਾ ਨਾ ਸੁਣ ਸਕਦਾ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਨੇ ਕੰਨ, ਸਾਖ ਪਕੰਦੀ ਆਈਆਂ, ਸਾਖ ਪਕੰਦੀ ਆਈਆਂ ਹੋਰ ਕਰੇਂਦੀ ਬੰਨ। ਕਹਿੰਦਾ ਕੀ ਕਰੀਏ ਹੁਣ ਤਾਂ ਇਹ ਵਕਤ ਆ ਗਿਆ ਜਾਣ ਦਾ ਇਸ ਦੁਨੀਆ ਤੋਂ। ਫਰੀਦਾ ਕਾਲੀ ਜਿਨ੍ਹਾਂ ਨਾ ਰਾਵਿਆ, ਕਹਿੰਦਾ ਜਦੋਂ ਦਾੜੀ ਕਾਲੀ ਸੀ ਉਸ ਵਕਤ ਨਹੀਂ ਸਿਮਰਨ ਕੀਤਾ। ਫਰੀਦਾ ਕਾਲੀ ਜਿਨ੍ਹਾਂ ਨਾ ਰਾਵਿਆ, ਧੌਲੀ ਰਾਵੇ ਕੋਏ। ਕਹਿੰਦਾ ਧੌਲੀ 'ਚ ਵੀ ਕੋਈਓ ਕੋਈ ਪਾਠ ਕਰਦਾ, ਕਾਲੀ 'ਚ ਤਾਂ ਜਵਾਨੀ ਰਹਿੰਦੀ ਹੈ, ਜਵਾਨੀ 'ਚ ਤਾਂ ਹਨੇਰੀ ਆਈ ਹੁੰਦੀ ਹੈ। ਇਹ ਤਾਂ ਜਦੋਂ ਫਿਰ ਚਿੱਟੀ ਦਾੜੀ ਹੁੰਦੀ ਹੈ ਫਿਰ ਵਕਤ ਪੈਂਦਾ ਹੈ।
ਕਰ ਸਾਈਂ ਸਿਉ ਪਿਰਹੜੀ, ਕਹਿੰਦਾ ਆਪਣੇ ਸਾਈਂ ਨੂੰ ਬੇਨਤੀ ਕਰ, ਰੱਬ ਨੂੰ ਬੇਨਤੀ ਕਰ। ਕਰ ਸਾਈਂ ਸਿਉ ਪਿਰਹੜੀ ਰੰਗ ਨਿਬੇਲਾ ਹੋਏ। ਕਹਿੰਦਾ ਫਿਰ ਤੈਨੂੰ ਰੰਗ ਨਿਬੇਲਾ ਹੋ ਜਾਏਗਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ। ਕਹਿੰਦਾ ਚਾਹੇ ਦਾੜ੍ਹੀ ਕਾਲੀ ਸੀ, ਚਾਹੇ ਚਿੱਟੀ ਸੀ, ਰੱਬ ਤਾਂ ਸਦਾ ਹੀ ਵਸਦਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਕਹਿੰਦਾ ਜੇ ਕੋਈ ਯਾਦ ਕਰੇ, ਜੇ ਰੱਬ ਦਾ ਸਿਮਰਨ ਕਰੇ। ਆਪਣ ਲਾਇਆ ਪਿਰਮ ਨਾ ਲੱਗਈ। ਕਹਿੰਦੇ ਆਪਣਾ ਲਾਇਆ ਪਿਆਰ ਪੈਂਦਾ ਨਹੀਂ ਰੱਬ ਦੇ ਨਾਲ। ਆਪਣ ਲਾਇਆ ਪਿਰਮ ਨਾ ਲੱਗੀ, ਜੇ ਲੋੜੇ ਸਭ ਕੋਏ। ਕਹਿੰਦੇ ਸਾਰੇ ਕਹਿੰਦੇ ਆ ਕਿ ਮੇਰਾ ਰੱਬ ਨਾਲ ਪਿਆਰ ਪੈ ਜਾਵੇ। ਜੇ ਲੋਚੇ ਸਭ ਕੋਏ, ਇਹ ਪਿਰਮ ਪਿਆਲਾ ਖਸਮ ਕਾ। ਕਹਿੰਦੇ ਜਿਹੜਾ ਪਿਆਰ ਦਾ ਪਿਆਲਾ ਨਾ ਖਸਮ ਦਾ, ਜੈ ਭਾਵੈ ਤੈ ਦੇ। ਕਹਿੰਦਾ ਜਿਹੜਾ ਉਹਨੂੰ ਭਾਉਂਦਾ, ਇਹ ਉਸ ਨੂੰ ਆਪਣਾ ਪਿਆਰ ਦਾ ਪਿਆਲਾ ਦੇ ਦਿੰਦਾ। ਫਰੀਦਾ ਜਿਨ ਲੋਇਣ ਜੱਗ ਮੋਹਿਆ। ਕਹਿੰਦਾ ਜਿਨ੍ਹਾਂ ਅੱਖਾਂ ਦੇ ਨਾਲ ਜੱਗ ਨੂੰ ਮੋਹਿਆ ਸੀ ਨਾ, ਦੇਖ ਕੇ ਹੀ ਬੰਦਾ ਮੋਹੁੰਦਾ। ਫਰੀਦਾ ਜਿਨ ਲੋਇਣ ਜੱਗ ਮੋਹਿਆ, ਸੇ ਲੋਇਣ ਮੈਂ ਡਿਠ। ਕਹਿੰਦਾ ਉਹ ਅੱਖੀਆਂ ਮੈਂ ਦੇਖੀਆਂ ਜਿਹੜੀਆਂ ਜੱਗ ਨੂੰ ਮੋਹ ਲੈਂਦੀਆਂ ਸੀ। ਕੱਜਲ ਰੇਖ ਨਾ ਸਹਿੰਦੀਆਂ। ਕੱਜਲ ਨਾ ਸੁਰਮੇ ਨੂੰ ਕਹਿੰਦੇ ਆ। ਕਹਿੰਦੇ ਕੱਜਲ ਸੀ ਤੇ ਜਿਹੜਾ ਉਹ ਵੀ ਸਹਿੰਦੀਆਂ ਨਹੀਂ ਸੀ ਅੱਖਾਂ, ਇੰਨੀਆਂ ਨਾਜ਼ੁਕ ਸਨ। ਕੱਜਲ ਰੇਖ ਨਾ ਸਹਿੰਦੀਆਂ, ਸੇ ਪੰਖੀ ਸੂਏ ਬਿਹਿੱਠ। ਕਹਿੰਦੇ ਉਹਨਾਂ ਅੱਖਾਂ 'ਚ ਮੈਂ ਪੰਖੀ ਸਿਉਂਦੇ ਜੰਮਦੇ ਦੇਖੇ ਆ। ਸੂੰਦੇ ਆ ਉਹਨਾਂ 'ਚ ਕੀੜੇ ਮਕੌੜੇ, ਉਹਨਾਂ 'ਚ ਸੂੰਦੇ ਆ। ਕਿੱਥੇ? ਜਦੋਂ ਮੜ੍ਹੀਆਂ ਵਿੱਚ ਧਰਤੀ 'ਚ ਗੱਡ ਦਿੰਦੇ ਆ, ਉਹ ਅੱਖਾਂ ਵੀ ਗੱਡੀਆਂ ਗਈਆਂ। ਜਿਹੜੀਆਂ ਅੱਖਾਂ ਨੇ ਜੱਗ ਮੋਹਿਆ ਸੀ, ਕੱਜਲ ਦੀ ਰੇਖ ਨਹੀਂ ਸੀ ਬਰਦਾਸ਼ਤ ਕਰਦੀਆਂ, ਉਹ ਅੱਖੀਆਂ ਦੇ ਵਿੱਚ ਹੁਣ ਕੀੜੇ ਮਕੌੜੇ ਸੂੰਦੇ ਆ। ਫਰੀਦਾ ਕੌਂਕੇਂਦਿਆਂ ਚੰਗੇਂਦਿਆਂ, ਕਹਿੰਦਾ ਕੂਕਦਿਆਂ ਤੇ ਚੰਗੇ ਕੰਮਾਂ ਦੇ ਵਿੱਚ ਮੱਤੀ ਦਿੰਦਿਆਂ, ਲੋਕਾਂ ਨੂੰ ਮੱਤ ਦਿੰਦੇ ਆ। ਆਪਣੀ ਤਾਂ ਜਿਹੜੀ ਹੈਗੀ ਹੈਗੀ ਵੀ ਲੋਕਾਂ ਨੂੰ ਸਮਝਾਉਂਦੇ ਆ, ਤੂੰ ਆਹ ਕਰ ਲਾ, ਮੱਤ ਦਿੰਦੇ ਆ, ਅਕਲ ਦਿੰਦੇ ਆ। ਫਰੀਦਾ ਕੌਂਕੇਂਦਿਆਂ ਕੂਕਦਿਆਂ ਚੰਗੇਂਦਿਆਂ ਮੱਤੀ ਦਿੰਦਿਆਂ ਨਿੱਤ। ਕਹਿੰਦੇ ਰੋਜ਼ ਮੱਤਾਂ ਦਿੰਦੇ ਆ ਲੋਕਾਂ ਨੂੰ।
ਜੋ ਸਤਾਨ ਬੰਝਾਇਆ, ਕਹਿੰਦੇ ਜਿਹੜਾ ਸਤਾਨ ਹੈ ਉਹ ਇਹ ਕੰਮ ਕਰਦਾ। ਸਤਾਨ ਨਾ ਭੂਤ ਨੂੰ ਕਹਿੰਦੇ ਆ। ਕਹਿੰਦੇ ਸਤਾਨ ਇਹ ਕੰਮ ਕਰਦੇ ਆ, ਦੂਜਿਆਂ ਨੂੰ ਮੱਤਾਂ ਦਿੰਦੇ ਆ। ਉਹ ਘਰ ਤੋਂ ਕੱਢੇ ਹੁੰਦੇ ਆ, ਬਾਹਰ ਦੇ ਚੌਧਰੀ ਹੁੰਦੇ ਆ। ਘਰ ਵਿੱਚ ਉਹਨਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ। ਘਰ ਵਿੱਚ ਤਾਂ ਪੁੱਤ ਵੀ ਕੁੱਤਾ ਕਹਿੰਦਾ ਹੈ, ਪਤਨੀ ਤਾਂ ਜੋ ਕੁਛ ਬੋਲਦੀ ਆ ਉਹ ਤਾਂ ਉਹਨੂੰ ਇਹ ਪਤਾ ਕਿ ਕਿਆ ਬੋਲਦੀ ਆ ਉਹਨੂੰ। ਕੋਈ ਇੱਜ਼ਤ ਨਹੀਂ ਹੁੰਦੀ ਘਰ ਦੇ ਵਿੱਚ। ਬਾਹਰ ਦਾ ਚੌਧਰੀ ਬਣਦਾ, ਬਾਹਰ ਜਾ ਕੇ ਲੋਕਾਂ ਦੇ ਫੈਸਲੇ ਕਰਾਉਂਦਾ, ਲੋਕਾਂ ਨੂੰ ਮੱਤਾਂ ਦਿੰਦਾ। ਉਹ ਕਹਿੰਦੇ ਸਤਾਨ ਹੁੰਦਾ ਭਾਈ। ਜੋ ਸਤਾਨ ਬੰਝਾਇਆ ਸੇ ਕਿਤ ਫੇਰੇ ਚਿੱਤ ਫਰੀਦਾ ਥਿਉ ਪਵਾਹਬੀ ਦੰਭ। ਜੇ ਸਾਈਂ ਲੋੜੇ ਸਭ, ਕਹਿੰਦੇ ਤੈਨੂੰ ਸਾਈਂ ਦੀ ਲੋੜ ਹੈ, ਤੈਨੂੰ ਰੱਬ ਦੀ ਲੋੜ ਹੈ। ਇੱਕ ਸਿੰਜੇ ਬੀਆ ਲਤਾੜੀਐ, ਕਹਿੰਦੇ ਇੱਕ ਸਿੱਜ ਗਿਆ, ਕੱਪੜਾ ਫਟਣ ਦੇ ਕਿਨਾਰੇ ਆ ਗਿਆ। ਇੱਕ ਸਿੰਜੇ ਬੀਆ ਲਤਾੜੀਏ, ਕਹਿੰਦੇ ਲਤਾੜ ਦਿੰਦੇ ਆ, ਤਾਂ ਸਾਈਂ ਦੇ ਦਰ ਵਾੜੀਐ, ਕਹਿੰਦੇ ਸਾਈਂ ਦੇ ਦਰ ਦੇ ਚ ਵੜ ਦਿੰਦੇ ਆ। ਫਰੀਦਾ ਖਾਕੂ ਨਾ ਨਿੰਦੀਐ, ਕਹਿੰਦੇ ਖਾਕ ਨੂੰ, ਮਿੱਟੀ ਨੂੰ ਨਾ ਨਿੰਦ। ਖਾਕੂ ਜੇਡ ਨਾ ਕੋਏ, ਕਹਿੰਦੇ ਜਿੱਡਾ ਹੋਰ ਕੋਈ ਨਹੀਂ। ਕਿਉਂ? ਜੀਵਦਿਆਂ ਪੈਰਾਂ ਥੱਲੇ, ਕਹਿੰਦੇ ਜਦੋਂ ਜੀਵੰਦੇ ਆ, ਜਿਉਂਦੇ ਆ, ਮਿੱਟੀ ਥੱਲੇ ਹੁੰਦੀ ਹੈ ਪੈਰਾਂ ਦੇ। ਮੋਇਆਂ ਉੱਪਰ ਹੋਏ, ਕਹਿੰਦੇ ਜਦੋਂ ਮਰ ਜਾਂਦੇ ਆ ਫਿਰ ਇਹ ਮਿੱਟੀ ਉੱਪਰ ਪਾ ਦਿੰਦੇ ਆ, ਦੱਬ ਦਿੰਦੇ ਆ ਮਿੱਟੀ ਦੇ ਵਿੱਚ। ਫਰੀਦਾ ਜਾਂ ਲਬ ਤਾਂ ਨੇਹ ਕਿਆ, ਕਹਿੰਦੇ ਜਦੋਂ ਲਾਲਚ ਹੈ ਨਾ ਬੰਦੇ 'ਚ, ਫਿਰ ਕਾਹਦਾ ਪਿਆਰ ਆ? ਕਹਿੰਦੇ ਉਹ ਜਾਂ ਲਬ ਤਾਂ ਨੇਹ ਕਿਆ, ਲਬ ਤਾਂ ਕੂੜਾ ਨੇਹ। ਕਹਿੰਦੇ ਜਦੋਂ ਲਾਲਚ ਹੈ, ਲਬ ਹੈ ਤਾਂ ਕੂੜਾ ਹੈ, ਉਹ ਤਾਂ ਝੂਠ ਹੈ। ਬਾਣੀ ਰੋਕਦੀ ਹੈ, ਲੋਭੀ ਕਾ ਵਿਸਾਹ ਨਾ ਕੀਜੈ, ਕਹਿੰਦੇ ਲੋਭੀ ਦਾ ਵਿਸਾਹ ਨਾ ਕਰੀਂ। ਇਹ ਵੀ ਤਾਂ ਪਰਖਣਾ ਪੈਂਦਾ ਕਿ ਕਿਹੜਾ ਲੋਭੀ ਹੈ। ਇਹ ਬਾਬਾ ਨਾਨਕ ਪਰਖ ਲੈਂਦਾ, ਇਹਦੇ ਦਰਬਾਰ 'ਚ ਪਰਖਿਆ ਜਾਂਦਾ ਇਹ ਕਿਹੜਾ ਇੱਥੇ ਲੋਭੀ ਬੈਠਾ ਅੱਖਾਂ ਮੀਚ ਕੇ, ਕਿਹੜਾ ਇੱਥੇ ਬੰਗਲਾ, ਕਿਹੜਾ ਉਰੇ ਹੰਸ ਹੈ, ਇਹ ਜਾਣਦਾ। ਇੱਥੇ ਛੁਪਦਾ ਨਹੀਂ।
ਕੀਚੜ ਝੱਤ ਲਗਾਈਏ ਛੱਪਰ ਟੂਟੇ ਮੈਂਹ। ਕਹਿੰਦੇ ਕੀਚੜ ਜਿੰਨਾ ਮਰਜ਼ੀ ਹੈ, ਚਾਹੇ ਛੱਪਰ ਟੁੱਟ ਜਾਵੇ, ਚਾਹੇ ਮੀਂਹ ਪਵੇ। ਫਰੀਦਾ ਜੰਗਲ ਜੰਗਲ ਕਿਆ ਭਵੈ, ਕਹਿੰਦਾ ਕਿਆ ਜੰਗਲਾਂ 'ਚ ਪੈਂਦਾ। ਬਣ ਕੰਡਾ ਮੁੜ ਇਹ, ਕਹਿੰਦੇ ਕੰਡੇ ਵੱਜਦੇ ਆ ਜੰਗਲਾਂ 'ਚ। ਬਸੀ ਰੱਬ ਹਿਆਲੀਐ, ਕਹਿੰਦੇ ਰੱਬ ਤਾਂ ਤੇਰੇ ਹਿਰਦੇ 'ਚ ਵਸਦਾ ਹੈ। ਭਗਤ ਫਰੀਦ ਨਾ 12 ਸਾਲ ਜੰਗਲਾਂ 'ਚ ਗਿਆ। ਜਦੋਂ ਗਿਆਨ ਹੋ ਗਿਆ, ਫਿਰ ਲਿਖਿਆ, ਕਹਿੰਦਾ ਕਿਆ ਜੰਗਲ 'ਚ ਲੱਭਦਾ ਫਿਰਦਾ, ਇੱਥੇ ਤਾਂ ਕੰਡੇ ਵੱਜਦੇ ਆ। ਰੱਬ ਤਾਂ ਤੇਰੇ ਹਿਰਦੇ 'ਚ ਵਸਦਾ, ਪਤਾ ਲੱਗ ਗਿਆ ਕਿ ਰੱਬ ਹਿਰਦੇ ਵਿੱਚ ਹੈ, ਜੰਗਲਾਂ ਵਿੱਚ ਨਹੀਂ ਲੱਭਣਾ ਰੱਬ, ਕਹਿੰਦੇ ਹਿਰਦੇ 'ਚ ਆ ਤੇਰੇ। ਬਸੀ ਰੱਬ ਹਿਆਲੀਐ ਜੰਗਲ ਕਿਆ ਕਿਉਂਟੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇਹੀ ਦੱਸਦੇ ਆ, ਭਗਤ ਵੀ ਇਹੀ ਦੱਸਦੇ ਆ ਕਿ ਰੱਬ ਸਾਡੇ ਹਿਰਦੇ 'ਚ ਵਸਦਾ, ਮਨ ਦੇ 'ਚ ਵਸਦਾ, ਇਹ ਸੰਸਾਰ ਬਾਹਰ ਲੱਭਦਾ। ਲੇਕਿਨ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨਾਲ ਜੁੜ ਜਾਂਦੇ ਹਨ, ਉਹਨਾਂ ਨੂੰ ਇਸ ਗੱਲ ਦਾ ਗਿਆਨ ਪੈਦਾ ਹੋ ਜਾਂਦਾ ਹੈ ਕਿ ਰੱਬ ਸਾਡੇ ਮਨ ਦੇ 'ਚ ਵਸਦਾ। ਸੋ ਆਓ ਆਪਾਂ ਵੀ ਬਾਬੇ ਨਾਨਕ ਦੀ ਬਾਣੀ ਨੂੰ ਸੁਣੀਏ, ਅਮਲ ਕਰੀਏ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।